ਓਏ ਚੰਨੀ ਸਾਹਿਬ, ਇੰਨੀ ਗਰਮੀ 'ਚ ਕੰਬਲ ਦੀ ਬੁੱਕਲ ਕਿਉਂ ਮਾਰੀ ਹੈ? ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਲੋਕਾਂ ਨੇ ਚੰਨੀ ਪਾਗਲ ਹੋ ਗਿਆ, ਪਾਗਲ ਹੋ ਗਿਆ, ਪਾਗਲ ਹੋ ਗਿਆ। ਹੈਂ, ਦੱਸੋ ਚੰਨੀ ਸਾਹਿਬ, ਕਿਉਂ ਜਲੂਸ ਕਢਾਉਂਦੇ ਤੁਸੀਂ ਨਾਲੇ ਆਪਦਾ ਨਾਲੇ ਸਾਡੇ ਪਿੰਡ ਦਾ, ਸਾਡੇ ਪੰਜਾਬ ਦਾ ਕਿਉਂ ਜਲੂਸ ਕੱਢਦੇ ਤੁਸੀਂ? ਉਹ ਕਿਆ ਗੱਲ ਕਰਤੀ ਯਾਰ, ਇਹ ਤਾਂ ਫਿਰ ਦੇਖ ਲੈ ਸੁੱਖੇ, ਦੁਨੀਆ ਤੋਂ ਵੱਖਰੇ ਬਣਨਾ ਪੈਂਦਾ ਪੁੱਤ, ਜੇ ਕੁਛ ਸਿੱਖਣਾ ਵਾ। ਹੁਣ ਮੈਂ ਲੋਕਾਂ ਨੂੰ ਕਿੰਨਾ ਕੰਮ, ਕਿਹੜੇ ਕਿਹੜੇ ਕੰਮ ਸਿਖਾਤੇ, ਮੈਨੂੰ ਕੋਈ ਹਿਸਾਬ ਨਹੀਂ ਹੈਗਾ। ਹੁਣ ਲੋਕਾਂ ਨੂੰ ਮੈਂ ਇਹੀ ਸਿਖਾਊਂਗਾ ਵੀ ਆਪਾਂ ਗਰਮੀ ਨੂੰ ਗਰਮੀਆਂ ਕਿਵੇਂ ਵੱਢਣਾ ਵਾ। ਜੇ ਗਰਮੀ ਨੂੰ ਗਰਮੀ ਆਊਗੀ ਤਾਂ ਗਰਮੀ ਨੂੰ ਗਰਮੀ ਵੱਢੂਗੀ ਤਾਂ ਬੰਦੇ ਨੂੰ ਕਦੇ ਗਰਮੀ ਵੀ ਮਹਿਸੂਸ ਨਹੀਂ ਹੋਊਗੀ, ਠੰਡਾ ਵਿੱਚ ਚਾਹੇ ਸਰਦੀ ਵਿੱਚ ਗਰਮੀ 'ਚ, ਠੀਕ ਆ। ਆਲਸੋ ਫਿਟ ਐਂਡ ਫਾਈਨ, ਠੀਕ ਆ ਸੁੱਖੇ, ਆਹ ਗੱਲ ਆ ਮੇਰੇ ਬੇਟੇ। ਨਾ ਮੇਰੇ ਸਾਲਿਆ, ਮੈਨੂੰ ਪਤਾ ਤੂੰ ਲੋਕਾਂ ਨੂੰ ਕਿੰਨੇ ਛਿੱਤਰ ਪਾਉਣ ਵਾਲੇ ਕੰਮ ਸਿਖਾਏ ਆ। ਹੁਣ ਆਪ ਹੀ ਇਹੋ ਜਿਹੇ ਕੰਮ ਨਾ ਕਰਕੇ ਲੋਕ ਪਾਗਲ ਦੱਸਣ ਜਾਣ ਹੈਂ ਬਈ ਚੱਕ ਕੇ ਪਾਗਲ ਖਾਨੇ ਜਮ੍ਹਾਂ ਕਰਾਏ ਹੋਣ ਵੀ ਇਹ ਸੰਤਰਾ ਲੈਣ ਲੱਗਿਆ, ਇਹਦੇ ਪਟੇ ਫਿਰ ਉਹ ਕਰਾਂ ਉਹ ਥਾਣੇ ਲੈ ਜਾਣ ਹੈ। ਪੁਲਿਸ ਵਾਲੇ ਫਿਰ ਤੈਨੂੰ ਪਤਾ ਹੀ ਆ, ਫਿਰ ਉਹ ਤੋਂ ਪਹਿਲੀ ਗੱਲ ਕਿਹਦੀ ਸੁਣਦੇ ਨਹੀਂ ਹੁੰਦੇ, ਪਹਿਲਾਂ ਪਟਾ ਲਿਆਉਂਦੇ ਆ ਗੱਲ, ਫਿਰ ਸੁਣਦੇ ਆ। ਚੰਨੀ, ਲੋਕ ਤੇਥੋਂ ਕੀ ਸਿੱਖਣਗੇ?